ਅਸੀਂ ਜੇ ਕਹਿ ਦਈਏ ਕਿ ਫਲਾਨਾ ਜਗ੍ਹਾ ਜਿਹੜਾ ਉਹ ਇਤਿਹਾਸਕ ਸਥਾਨ ਸਾਡੇ ਗੁਰੂਆਂ ਨਾਲ ਸੰਬੰਧਿਤ ਹੈ, ਪਰ ਉਹਦਾ ਹਾਂ, ਇੱਕ ਬਿਲਡਿੰਗ ਬਚੀ ਹੋਈ ਹੈ ਜਿਹੜੀ, ਉਹ ਵੀ ਬਠਿੰਡੇ ਹੀ ਹੈ ਸਬੱਬ ਨਾਲ।
ਨਹੀਂ, ਉਹ ਇੱਕ ਤਾਂ ਮੈਂ ਕਹਿ ਸਕਦਾ ਵੀ ਇੱਕ ਹੈਗਾ ਚੱਕ ਫਤਿਹ ਸਿੰਘ, ਉਹ ਵੀ ਪ੍ਰਾਈਵੇਟ ਹੈ, ਨਿੱਜੀ ਤੌਰ ਤੇ ਬਚ ਗਈ ਉਹ।
ਹਾਂ ਹਾਂ, ਉਹ ਚੱਕ ਫਤਿਹ ਸਿੰਘ ਵਾਲੇ ਜਿਹੜੇ ਫਤਿਹ ਸਿੰਘ ਹੁਣਾਂ ਨੇ ਸਰਹੰਦ ਦੇ ਜਿਹੜੇ ਵਜ਼ੀਰ ਦਾ ਸਿਰ ਲਾਹਿਆ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਗਏ ਸੀ, ਵਜ਼ੀਰ ਖਾਨ ਦਾ ਸਿਰ ਲਾਹਿਆ ਸੀ।
ਹਾਂ। ਹੂੰ ਹੂੰ ਹੂੰ
ਉਹ ਫਤਿਹ ਸਿੰਘ ਦਾ ਪਿੰਡ ਆ, ਉਹਦੇ ਨਾਮ ਤੇ ਹੀ ਹੈ ਚੱਕ ਫਤਿਹ ਸਿੰਘ ਵਾਲਾ।
ਹੂੰ ਹੂੰ ਜੀ।
ਉਹ ਉੱਥੇ ਜਿੱਥੇ ਜਿਹੜੇ ਘਰ 'ਚ ਮਾਈ ਦੇਸਾਂ ਦੇ ਘਰ 'ਚ ਗੁਰੂ ਜੀ ਰੁਕੇ ਸੀ ਕੁਛ ਦਿਨ, ਉਹ ਘਰ ਹੈ ਜਿਹੜਾ ਉਹ ਪ੍ਰੀਜ਼ਰਵਡ ਹਾਲਤ 'ਚ ਹੈ।
ਹੂੰ
ਉਹ ਵੀ ਤਾਂ ਹੈ ਵੀ ਉਹਨਾਂ ਦਾ ਨਿੱਜੀ ਸਥਾਨ ਆ, ਉਹ ਮਾਈ ਦੇਸਾਂ ਦੇ ਜਿਹੜੇ ਅੰਸ ਵੰਸ ਹੈ, ਹਾਂ, ਉਹਨਾਂ ਨੇ ਸੰਭਾਲ ਲਿਆ।
ਉਹ ਪਰਿਵਾਰ ਹੀ ਬੰਸ ਹੈ, ਹਾਂ, ਬੰਸ ਹੀ ਸੰਭਾਲ ਰਹੀ ਹੈ। ਹੂੰ
ਉਹਨਾਂ ਨੇ ਕੀ ਕੀਤਾ ਕਿ ਉਹਦੇ ਆਸ-ਪਾਸ ਇਮਾਰਤ ਬਣਾ ਕੇ ਉਹਨੂੰ ਵਿਚਾਲੇ ਕਰਤਾ ਤਾਂ ਕਿ ਮੀਂਹ ਕਣੀ ਨਾਲ ਜਾਂ ਹੋਰ ਮੌਸਮ ਕਰਕੇ ਖਰਾਬ ਨਾ ਹੋਵੇ, ਪਰ ਬਿਲਡਿੰਗ ਮੇਨ ਵਿੱਚ ਬਚੀ ਰਹਿ ਗਈ, ਕੱਚੀ ਮਿੱਟੀ ਦੀ ਉਵੇਂ।
ਬਿਲਕੁਲ।
ਉਦੋਂ ਬਿਨਾਂ ਸਾਡੇ ਕੋਲੇ ਦਰਸ਼ਕ ਬਿਹਤਰ ਦੱਸ ਸਕਦੇ ਆ ਜੇ ਅਸਲ ਹਾਲਤ ਦੇ ਵਿੱਚ ਕੋਈ ਸਿੱਖ ਇਤਿਹਾਸ ਨਾਲ ਜੁੜੀ ਜਗ੍ਹਾ ਹੋਵੇ। ਤੁਸੀਂ ਇਹ ਦੇਖੋ, ਬਹੁਤ ਹੀ ਪੁਰਾਣੀ ਗੱਲ ਨਹੀਂ ਹਨਾ, 300 ਸਾਲ 350 ਸਾਲ ਪੁਰਾਣੀਆਂ ਇਮਾਰਤਾਂ ਹੋਣੀਆਂ ਤੇ ਅਸੀਂ ਖਤਮ ਕਰਤੀਆਂ।
ਹਾਂ, ਬਿਲਕੁਲ। ਹੂੰ ਉਹੀ ਗੱਲ ਉਹੀ ਕਰਦੇ ਆਪਾਂ ਤਾਂ ਕਨਿਸ਼ਕ ਪੀਰੀਅਡ ਦੀ ਗੱਲ ਕਰ ਰਹੇ ਨਾ, ਆਪਣਾ ਜਿਹੜਾ ਸਿੱਖ ਰਾਜ ਹੈ ਇਹ, ਠੀਕ ਹੈ, ਇਹ ਕਦੋਂ ਦੀ ਗੱਲ ਹੈ? ਸੌਰੀ, ਜੋ ਗੁਰੂ ਸਾਹਿਬਾਨਾਂ ਦੀ ਗੱਲ ਹੋਈ ਹੈ ਤੇ ਆਪਾਂ ਹਾਂ 500, ਹਾਂ, ਆਪਾਂ ਉਹ ਨਹੀਂ ਸੰਭਾਲ ਪਾਏ।
ਹਾਂ, 500 ਤੋਂ ਸ਼ੁਰੂ ਕਰਕੇ 300 ਬਸ। ਹਾਂ,
ਮਤਲਬ ਤੁਸੀਂ ਲਾਸਟ ਗੁਰੂ ਲਾ ਲਓ ਤੁਸੀਂ, ਆਪਣੇ ਉਹਨਾਂ 3 ਸਾਲ 300 ਸਾਲ ਹੋਏ ਨੇ, ਉਹ ਨਹੀਂ ਸੰਭਾਲ ਪਾਏ ਗੁਰੂ ਗੋਬਿੰਦ ਸਿੰਘ ਦਾ।
ਇਹ ਅਫਸੋਸ ਵਾਲੀ ਗੱਲ ਹੈ ਜੀ।
ਹਾਂ,
ਸਾਡੀਆਂ ਸਰਕਾਰਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ, ਆਮ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ।
ਇਹ ਅਸਲ 'ਚ ਮੈਨੂੰ ਲੱਗਦਾ ਕੋਈ
ਮੈਂ ਦੇਖਿਆ ਕਿ ਉੱਪਰ ਜਿਹੜੀਆਂ ਕੰਧਾਂ ਹੁੰਦੀਆਂ ਸੀ ਨਾ, ਹੁਣ ਤਾਂ ਬੰਦ ਕਰਤਾ ਉੱਪਰ ਜਾਣਾ ਕਿਲੇ ਦੇ, ਲੋਕਾਂ ਨੇ ਰਗੜ ਰਗੜ ਕੇ ਪੱਥਰਾਂ ਨਾਲ ਨਾਂ ਲਿਖ ਲਿਖ ਕੇ ਉਹਦਾ ਗਾਹ ਪਾਤਾ।
ਹੂੰ ਹੂੰ ਮੁੰਡੇ ਕੁੜੀਆਂ ਇੱਕ ਦੂਜੇ ਦੇ ਨਾਲ ਲਿਖ ਕੇ ਬਸ ਉਹ।
ਹਾਂ, ਦਿਸ ਪਲੱਸ that, ਦਿਲ ਜੇ ਬਣਾ ਕੇ।
ਹਾਂ, ਬਿਲਕੁਲ ਬਿਲਕੁਲ।
ਮੈਂ ਪੇਂਟਿੰਗ ਬਣਾਈ ਸੀ ਇੱਕ ਵਾਰੀ ਇਹਦੇ ਤੇ,
ਹੂੰ
Eye Witness to the Heritage title ਦਿੱਤਾ ਸੀ।
ਹੂੰ ਹੂੰ
ਉਹ ਪੇਂਟਿੰਗ ਨੂੰ Bank of Punjab national level ਦੀ ਇੱਕ ਐਗਜ਼ੀਬਿਸ਼ਨ ਕਰਾਉਂਦਾ ਸੀ ਚੰਡੀਗੜ੍ਹ, ਉਹ 'ਚ ਅਵਾਰਡ ਮਿਲਿਆ ਸੀ।
ਓਕੇ।
ਉਦੋਂ ਕਿਲੇ ਦੇ ਸਾਹਮਣੇ ਬਿਲਕੁਲ ਮੇਰੀ ਸ਼ਾਪ ਹੁੰਦੀ ਸੀਗੀ ਤੇ ਮੈਂ ਕਿਲੇ 'ਚ ਆ ਕੇ ਪੇਂਟਿੰਗਸ ਕਰਦਾ ਰਹਿੰਦਾ ਸੀ।
ਹੂੰ ਹੂੰ
ਉਹ ਪੇਂਟਿੰਗ ਤੇ ਅਵਾਰਡ ਮਿਲਿਆ ਸੀਗਾ।
ਓਕੇ।
ਉਹ ਦਰਅਸਲ ਕਿਲੇ ਦਾ ਹੀ ਸੀ ਅਵਾਰਡ ਤਾਂ ਉਹ, ਜਾਂ ਕਿਲੇ ਸੰਬੰਧੀ ਲੋਕ ਕੀ ਕਰਦੇ ਆ, ਲੋਕ ਕੀ ਸੋਚਦੇ ਆ।
ਹੂੰ
ਚਲੋ ਆਪਾਂ ਉੱਪਰ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ।
ਹੂੰ ਜੀ। ਓਕੇ।
ਤੇ ਨਾ ਆਹ ਵਾਲੇ ਜਿਹੜੇ ਗੁਰਦੁਆਰਾ ਸਾਹਿਬ ਚੱਲੇ ਆਪਾਂ, ਇਹ ਬਾਬਾ ਆਲਾ ਸਿੰਘ ਵੇਲੇ ਦਾ, ਪਟਿਆਲਾ ਵਾਲੇ ਸੀਗੇ ਜਿਹੜੇ ਵੱਜਦੇ, ਪਰ ਵੈਸੇ ਤਾਂ ਮਹਾਰਾਜ ਤੋਂ ਉਹ ਰਾਮਪੁਰਾ ਫੂਲ।
ਹੂੰ ਜੀ। ਹੂੰ ਜੀ।
ਉਹ ਤਲੋਕੇ ਹੁਣੀ ਦੋ ਭਰਾ ਸੀਗੇ ਸਕੇ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਸ਼ ਕੀਤੀ ਸੀ।
ਜੀ।
ਇੱਕ ਚੋਂ ਨਾਭੇ ਵਾਲੀ ਫੈਮਿਲੀ ਨਿਕਲੀ, ਇੱਕ ਚੋਂ ਪਟਿਆਲੇ ਵਾਲੀ।
ਹੂੰ ਹੂੰ
ਉਹ ਬਾਬਾ ਆਲਾ ਸਿੰਘ ਸੀ ਜਿਹੜੇ,
ਜੀ।
ਉਹਨਾਂ ਨੇ ਇੱਥੇ ਫਿਰ ਜਦੋਂ ਕਬਜ਼ਾ ਕਰ ਲਿਆ ਤੇ ਦਸਵੇਂ ਪਾਤਸ਼ਾਹ ਦੇ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਤਾਮੀਰ ਕੀਤੇ। ਅਕੋਰਡਿੰਗ ਟੂ ਪਪੂਲਰ ਹਿਸਟਰੀ, ਗੁਰੂ ਸਾਹਿਬ ਇੱਥੇ ਆਏ ਸੀ, ਗੁਰੂ ਗੋਬਿੰਦ ਸਿੰਘ ਜੀ, ਉਹ ਇਸ ਕਿਲ੍ਹੇ ਦੇ ਵਿੱਚ ਵੀ ਰੁਕੇ ਸੀ ਕੁਛ ਦਿਨ ਕਹਿੰਦੇ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦੀ ਤਾਮੀਰ ਕੀਤੀ ਗਈ।
ਹੂੰ। ਤੇ ਹੂੰ।
ਮੇਰੇ ਯਾਦ ਹੈ ਛੋਟੇ ਹੁੰਦੇ ਸੀ ਇੱਥੇ ਹੀ ਹੁੰਦੇ ਸੀ।
ਜਾਂ ਜਿਵੇਂ ਸੁਭਾਸ਼ ਪਰਿਹਾਰ ਜੀ ਕਹਿੰਦੇ ਵੀ ਜਿਵੇਂ ਲੋਕ ਕਹਿੰਦੇ ਆ ਇੱਥੋਂ ਦੇ।
ਹਾਂਜੀ, ਜਿਵੇਂ ਅਸੀਂ, ਮੇਰੇ ਯਾਦ ਹੈ ਛੋਟੇ ਹੁੰਦੇ ਅਸੀਂ ਇੱਥੇ ਮਾਤਾ ਨਾਲ ਆਪਦਿਆਂ ਨਾਲ ਆਉਂਦੇ ਸੀਗੇ, ਤੇ ਉਦੋਂ ਇਹੀ ਗੁਰਦੁਆਰਾ ਸਾਹਿਬ ਹੁੰਦੇ ਸੀ, ਥੱਲੇ ਵਾਲੇ ਨਹੀਂ ਸੀ।
ਜੀ। ਹੂੰ।
ਥੱਲੇ ਵਾਲੇ ਤਾਂ 88 ਦੇ ਵਿੱਚ ਇੱਥੇ ਬਹੁਤ ਬਾਰਿਸ਼ਾਂ ਪਈਆਂ ਸੀ ਬਠਿੰਡੇ, 3 ਦਿਨ ਨਾਨ ਸਟਾਪ ਮੀਂਹ ਪਿਆ ਸੀ, ਉਹਦੇ ਨਾਲ ਇਹ ਬੁਰਜ ਦਾ ਨੁਕਸਾਨ ਹੋ ਗਿਆ ਸੀ।
ਜੀ। ਹੂੰ।
ਫਿਰ ਇਹ ਲੱਗਦਾ ਸੀ ਕਿ ਇਹ ਪੂਰਾ ਨਾ ਟੁੱਟ ਕੇ ਗੁਰਦੁਆਰੇ ਨੂੰ ਨੁਕਸਾਨ ਹੋਵੇ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਥੱਲੇ ਕਮਰਾ ਪਾਇਆ ਹੋਇਆ ਸੀਗਾ, ਮਾਲੀ ਵਾਲਾ ਕਮਰਾ ਸੀ, ਕੇਅਰ ਵਾਲਿਆਂ ਦਾ, ਕੇਅਰ ਟੇਕਰ ਦਾ, ਉਸ ਕਮਰੇ 'ਚ ਸ਼ਿਫਟ ਕਰਤਾ ਸੀ।
ਹੂੰ। ਹੂੰ। ਜੀ। ਅੱਛਾ। ਹੂੰ।
ਇੱਥੇ ਬਹੁਤ ਕੀਰਤਨ ਸੁਣਿਆ ਸੀ। ਇਹ ਟੁੱਟਿਆ, ਇਹ ਟੁੱਟਣ ਤੋਂ ਬਾਅਦ ਫਿਰ ਥੱਲੇ ਸ਼ਿਫਟ ਕੀਤਾ ਸਭ।
ਹੂੰ।
ਜਦੋਂ ਬਾਰਿਸ਼ਾਂ ਦੇ ਵਿੱਚ ਇਹ ਟੁੱਟਿਆ, ਇਸ ਤੋਂ ਪਰਲੀ ਕੰਧ ਆ ਉਹ ਟੁੱਟੀ, ਹਨਾ।
ਹੂੰ।
ਇਹ ਸਭ ਤੋਂ ਪੁਰਾਣਾ ਤਾਂ ਅਸਲ 'ਚ ਟੁੱਟਿਆ ਹੋਇਆ ਜਿਹੜਾ ਹਿੱਸਾ ਬਹੁਤ ਪੁਰਾਣਾ, ਯਾਨੀ ਕਿ ਜਿਹੜੀਆਂ ਓਲਡੈਸਟ ਫੋਟੋਆਂ ਕਿਲ੍ਹੇ ਦੀਆਂ ਅਵੇਲੇਬਲ ਹੈ, 1900 ਕੁਛ ਦੀ, 1911 ਵਗੈਰਾ ਦੀ ਖਿੱਚੀਆਂ ਹੋਈਆਂ, ਉਹਦੇ 'ਚ ਵੀ ਪਰਲਾ ਜਿਹੜਾ ਸ਼ਾਹੀ ਬੁਰਜ ਦੇ ਪਰਲਾ ਹਿੱਸਾ ਉਹ ਟੁੱਟੇ ਹੀ ਨਜ਼ਰ ਆ ਰਿਹਾ।
ਹੂੰ। ਹੂੰ। ਹੂੰ।
ਅਸੀਂ ਛੋਟੇ ਹੁੰਦੇ ਉਹਨੂੰ ਕਹਿੰਦੇ ਸੀ ਕਿਲ੍ਹੇ ਦੀਆਂ ਢਲਾਨਾਂ, ਵੀ ਕਿਲ੍ਹੇ ਦੀਆਂ ਢਲਾਨਾਂ ਤੇ ਖੇਡਣ ਜਾਣਾ।
ਹੂੰ। ਹਾਂ, ਢਲਾਣਾ ਹੀ ਸੀ। ਹਾਂ, ਢਲਾਣਾ ਹੀ ਬਣੀਆਂ ਹੋਈਆਂ ਸੀ ਨਾ।
ਤੇ ਇਹ ਵਾਲਾ ਤੁਸੀਂ ਜਿਹੜਾ ਥੱਲੇ ਦੇਖ ਰਹੇ ਹੋ ਨਾ ਕੰਸਟਰਕਸ਼ਨ, ਤੁਸੀਂ ਇੱਕ ਮਿੰਟ ਥੱਲੇ ਦਿਖਾਏ ਹੋ ਜਿਹੜਾ ਨਾ, ਆਹ ਵਾਲੀ ਜਿਹੜੀ ਕੰਸਟਰਕਸ਼ਨ ਹੈ, ਆਹ ਇਹ ਕਿਸੇ ਨੇ ਨਾ ਇਹ ਦੇਖ ਕੇ ਕਿ ਸਰਕਾਰ ਤਾਂ ਕਰ ਹੀ ਨਹੀਂ ਰਹੀ, ਤਾਂ ਇਹਦੀ ਕਾਰ ਸੇਵਾ ਕਰਾਈਏ, ਤਾਂ ਉਹਨਾਂ ਨੇ ਇੱਥੇ ਨਾ ਕਾਰ ਸੇਵਾ ਦੇ ਨਾਮ ਤੇ ਇਹਦੀ ਕੰਸਟਰਕਸ਼ਨ ਸ਼ੁਰੂ ਕਰਾਤੀ ਆਪ ਹੀ ਲੋਕ।
ਹੂੰ। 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 ਅੱਛਾ। ਹੂੰ।
ਤੇ ਲੋਹੇ ਦੀਆਂ ਦੇਖਦੇ ਦੇਖਦੇ ਲੋਹੇ ਦੀਆਂ ਉਹ ਬਣ ਗਈਆਂ ਜੀ ਜਿਹੜੀਆਂ ਹੁੰਦੀਆਂ ਟੂਲਾਂ ਜਿਹਨੂੰ ਕਹਿ ਦਿੰਦੇ ਆ, ਤੇ ਆਹ ਜਿਹੜੀਆਂ ਨਾਰਮਲ ਇੱਟਾਂ ਨਾਲ ਹੀ ਬੁਰਜ ਦੀ ਕੰਸਟਰਕਸ਼ਨ ਸ਼ੁਰੂ ਕਰਤੀ। ਅੱਧਾ ਲੋਕਾਂ ਨੇ ਬਣਾ ਵੀ ਦਿੱਤਾ ਸੀ।
ਹੂੰ।
ਤੇ ਫੇਰ ਉੱਪਰ ਖਬਰ ਪਹੁੰਚੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਵਾਲਿਆਂ ਨੂੰ ਵੀ ਲੋਕਾਂ ਨੇ ਤਾਂ ਆਪ ਹੀ ਚੱਕਤਾ ਜੀ ਬੁਰਜ, ਜਦ ਕਿ ਜਿਹੜਾ ਬਣਾਉਣਾ ਹੁੰਦਾ ਉਹਦੇ ਵਿੱਚ ਬਹੁਤ ਸਾਰੇ ਮਾਪਦੰਡ ਹੁੰਦੇ ਆ, ਜਿਹੜੀਆਂ ਪੁਰਾਣੀਆਂ ਇਮਾਰਤ ਦੀ ਕੀ ਸਟਾਈਲ ਸੀ ਕੰਸਟਰਕਸ਼ਨ ਦਾ, ਕਿਹੜਾ ਮਟੀਰੀਅਲ ਇਸਤੇਮਾਲ ਹੋਇਆ ਸੀ, ਸਾਰਾ ਕੁਝ ਦੇਖਣਾ ਹੁੰਦਾ।
ਹੂੰ। ਹੂੰ। ਹੂੰ।
ਤੇ ਉਹ ਦੇਖੇ ਬਿਨਾਂ ਹੀ ਕੰਸਟਰਕਸ਼ਨ ਸ਼ੁਰੂ ਹੋ ਗਈ ਸੀ।
ਜੀ।
ਫਿਰ ਉੱਪਰੋਂ ਰੁਕਵਾਈ ਤੇ ਉੱਤੇ ਬੈਨ ਲਵਾ ਕੇ ਫਿਰ ਇਹਦੀ ਰਿਪੇਅਰ ਥੋੜੀ ਸ਼ੁਰੂ ਹੋਈ।
ਹੂੰ ਹੂੰ ਹੂੰ
ਲੋਕ ਵੀ ਕੀ ਕਰਦੇ ਦਰਅਸਲ, ਜੇ ਉਹ ਸ਼ਾਇਦ ਉਹ ਸਟੈਪ ਨਾ ਚੱਕਦੇ ਤਾਂ ਪੁਰਾਣੀ ਬਿਲਡਿੰਗ ਵੀ ਬਚਦੀ ਨਾ।
ਹੂੰ। ਹਾਂ, ਇਹ ਵੀ ਸਹੀ ਹੈ। ਹਾਂ, ਨਹੀਂ ਫਿਰ ਗੁਰੂ ਸਾਹਿਬ ਗੁਰੂ ਘਰ ਢਹਿ ਜਾਣਾ ਸੀ ਇਹ ਨਹੀਂ ਰੱਖਣਾ।
ਹਾਂਜੀ, ਕਿਉਂਕਿ ਇਹ ਇਕੱਲਾ ਧਾਰਮਿਕ ਸਥਾਨ ਨਹੀਂ ਹੈਗਾ, ਇਹ ਹਿਸਟੋਰੀਕਲ ਪਲੇਸ ਵੀ ਹੈ।
ਹੂੰ। ਬਿਲਕੁਲ।
ਜਿਹੜਾ ਮੈਂ ਦੱਸ ਰਿਹਾ ਸੀ ਤੁਹਾਨੂੰ, ਮਹਾਰਾਜਾ ਪਟਿਆਲਾ ਨੇ ਆਪਦੀ ਇੱਕ ਆਰਮੀ ਬਿਠਾਤੀ ਸੀ ਕਿਲ੍ਹੇ 'ਚ।
ਹੂੰ
ਉਹ ਆਰਮੀ ਦੇ ਵਿੱਚ ਜ਼ਿਆਦਾਤਰ ਯੂਪੀ ਦੇ ਲੋਕ ਸੀ, ਜਿਹੜੇ ਕਿ ਉੱਥੋਂ ਦੇ ਰਾਜਪੂਤ ਸੀਗੇ, ਰਾਣੇ ਸੀਗੇ।
ਹੂੰ
ਉਹ ਰਾਜਪੂਤ ਕਿਲ੍ਹੇ 'ਚ ਬੈਠੇ ਰਹੇ 1948 ਤੱਕ।
ਹੂੰ ਹੂੰ
ਜਦੋਂ 1948 ਦੇ ਵਿੱਚ ਫਿਰ ਉਹਨਾਂ ਨੂੰ ਕਿਲ੍ਹੇ 'ਚੋਂ ਉਠਾਇਆ ਗਿਆ।
ਹੂੰ ਹੂੰ
ਕਿਲ੍ਹੇ 'ਚੋਂ ਉਠਾਉਣ ਲਈ ਉਹਨਾਂ ਨੂੰ ਜਿਹੜਾ ਅੱਜ ਕੱਲ ਤੁਸੀਂ ਇਹ ਕਹਿ ਲਓ ਥਰਮਲ ਦੇ ਨੇੜੇ ਜ਼ਮੀਨ ਹੈ, ਉਹ ਉਹਨਾਂ ਜਿਹੜੇ ਰਾਜਪੂਤ ਫੌਜੀ ਸੀ ਮਹਾਰਾਜਾ ਪਟਿਆਲਾ ਦੇ, ਕਿਉਂਕਿ ਉਹ ਇੰਨੇ ਸਾਲ ਰਹਿ ਚੁੱਕੇ ਸੀ ਕਿਲ੍ਹੇ 'ਚ, ਉਹਨਾਂ ਨੂੰ ਵੀ ਥਾਂ ਚਾਹੀਦੀ ਸੀ ਕੋਈ।
ਹੂੰ
ਉਹਨਾਂ ਨੂੰ ਫਿਰ ਉਹ ਜਗ੍ਹਾ ਅਲਾਟ ਕੀਤੀ ਗਈ।
ਹੂੰ
ਉੱਥੇ ਬਹੁਤ ਸਾਰੀ ਜ਼ਮੀਨ ਕਿੱਲਿਆਂ ਦੇ ਹਿਸਾਬ ਨਾਲ ਉਹਨਾਂ ਨੂੰ ਦਿੱਤੀ ਗਈ।
ਹੂੰ
ਜਿਹੜੇ ਮਹਿਣਾ ਚੌਂਕ ਦੇ ਵਿੱਚ ਪ੍ਰੈਜ਼ੈਂਟਲੀ ਰਾਣੇ ਰਹਿ ਰਹੇ ਆ, ਉਹ ਉਹਨਾਂ ਫੌਜੀਆਂ ਦੇ ਵੰਸ਼ਜ ਆ, ਰਾਜਪੂਤ ਫੌਜੀਆਂ ਦੇ, ਜਿਹੜੇ ਕਿਲ੍ਹੇ 'ਚ ਫੌਜ ਹੁੰਦੇ ਸੀ।
ਹੂੰ ਹੂੰ
ਸਾਡੇ ਮਿੱਤਰ ਨੇ ਗੋਪਾਲ ਰਾਣਾ ਜੀ, ਯੰਗ ਬਲੱਡ ਕਲੱਬ ਚਲਾਉਂਦੇ ਆ, ਉਹ ਵੀ ਉਸ ਡਾਇਨੈਸਟੀ ਚੋਂ ਹੀ ਆ, ਜਿਹੜੇ ਕਿ ਕਿਲ੍ਹੇ ਦੇ ਵਿੱਚ ਰਾਜਪੂਤ ਫੌਜੀ ਮਹਾਰਾਜਾ ਪਟਿਆਲਾ ਨੇ ਰੱਖੇ ਹੋਏ ਸੀ।
ਹੂੰ। ਓਕੇ। ਹੂੰ ਹੂੰ।
ਜਿਹੜੇ ਆਸ-ਪਾਸ ਵੀ ਲੋਕ ਪੁਰਾਣੇ ਰਹਿ ਰਹੇ ਨਾ।
ਆ ਕੀ ਚੀਜ਼ ਵਰਤੀ ਗਈ ਹੈ? ਚੂਨਾ ਹੀ ਹੈ ਕਿ ਹੋਰ ਕੁਝ ਹੈ?
ਇਹ ਚੂਨਾ ਜੀ, ਸਾਰਾ ਚੂਨਾ। ਇਹ ਤਾਂ ਬਲਕਿ ਥੋੜਾ ਬਾਅਦ ਦਾ ਵੀ ਹੈਗਾ, ਇਸ ਵਿੱਚੋਂ ਇਸਤੇਮਾਲ ਹੋਇਆ।
ਹੂੰ
ਇਹ ਸਾਰਾ ਇਹਦੀ ਕੰਸਟਰਕਸ਼ਨ ਦਾ ਤਰੀਕਾ ਹੀ ਇਹ ਹੈ ਕਿ ਅਸੀਂ ਇਹਦੇ 'ਚ ਚੂਨਾ ਹੀ, ਪਲਾਸਟਰ 'ਚ ਵੀ ਚੂਨਾ ਹੀ ਵਰਤਣਾ ਹੁੰਦਾ ਤੇ ਜਿਹੜੀ ਕੰਸਟਰਕਸ਼ਨ ਆ ਉਹਦੇ 'ਚ ਵੀ ਚੂਨਾ ਹੀ ਵਰਤਣਾ ਹੁੰਦਾ।
ਹੂੰ ਹੂੰ ਹੂੰ।
ਸਾਡਾ ਲੋਕਲੀ ਮਟੀਰੀਅਲ ਅਵੇਲੇਬਲ ਸੀ ਨਾ ਜਿਹੜਾ, ਉਹ ਅਸਲ 'ਚ ਇਹੀ ਸੀ।
ਬਿਲਕੁਲ।
ਹਾਂ, ਰਾਮਪੁਰ ਉੱਥੇ ਨਾਨਕੇ ਵੀ ਜਾਇਆ ਸੀ।
ਮੰਡੀ ਕਲਾਂ ਜੀ।
ਹਾਂ, ਮੈਂ ਜਾਇਆ।
ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ ਵੈਸੇ ਕੀ ਕਰਦੇ ਸੀ?
ਮੈਂ ਵੁੱਡ ਵਰਕ ਦਾ ਕੰਮ ਕਰਿਆ, ਕਾਰਪੈਂਟਰ।
ਅੱਛਾ, ਤਾਂ ਹੀ ਹੱਥ ਸਾਫ਼ ਹੈ ਇੰਨਾ।
ਮੈਂ ਜਿਵੇਂ ਤੁਸੀਂ ਸਿਆਣਾ ਨੂੰ ਜਿਹੜੇ ਏ ਕਲਾਸ ਦੇ ਕੰਮ ਸ਼ਹਿਰ 'ਚ ਵਧੀਆ ਹੋਟਲ, ਸੁਪਰ ਹੋਟਲ ਤੇ ਇਹ ਸਾਰੇ ਕੰਮ ਆਪਾਂ ਕਰਿਆ। ਤੇ ਕੰਮ ਵਾਲੇ ਵੀ ਮੈਂ ਨਾ ਕਿਸੇ ਕੋਲੇ ਨਹੀਂ ਗਿਆ, ਮੇਰੇ ਤੋਂ ਵਧੀਆ ਬੰਦੇ ਤਾਂ ਪਏ ਆ ਬਥੇਰੇ।
ਇਹ ਨਜ਼ਰ ਆਉਂਦਾ ਜੀ।
ਸਿਰੇ ਤਾਂ ਕਿਸੇ ਚੀਜ਼ ਦਾ ਨਹੀਂ ਨਾ ਹੁੰਦਾ, ਪਰ ਉਹ ਜਿਹੜੇ ਮੇਰੇ ਨਾਲ ਉੱਤੇ ਸੀ ਨਾ, ਉਹ ਪੈਰੀ ਹੱਥ ਲਾ ਲਾ ਕੇ ਕੰਮ ਲੈਂਦੇ ਰਹੇ ਆ।
ਨਹੀਂ ਹੁੰਦਾ ਨਹੀਂ।
ਮੈਂ
ਸੋ ਬਸ ਇਸ ਮੈਨੂੰ ਇਹ ਨਿਕਲ ਲੱਗ ਰਿਹਾ ਕਿ ਇਸ ਚੋਂ ਕੁੱਲ ਮਿਲਾ ਕੇ ਪੂਰਾ ਜਿਹੜਾ ਸਿੱਟਾ ਜੇ ਮੈਂ ਕੱਢਦਾ ਤਾਂ ਉਹ ਇਹੀ ਕੱਢਦਾ ਕਿ ਸਰਕਾਰਾਂ ਨੂੰ ਤੇ ਲੋਕਾਂ ਨੂੰ ਦੋਨੇ ਹੀ ਪੱਖਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ।
ਦੇਖੋ ਜੀ, ਹਾਂਜੀ ਜੀ, ਹੂੰ
ਸਾਡੇ ਇਤਿਹਾਸ ਨੂੰ ਲੈ ਕੇ, ਸਾਡੀ ਧਰੋਹਰ ਮੈਂ ਕਹੂੰਗਾ ਇਹ ਹੈ।
ਹੂੰ ਹੂੰ ਹੂੰ
ਉਹ ਤੁਸੀਂ ਉੱਪਰ ਦੇਖੋ, ਇੰਨਾ ਸੋਹਣਾ ਇਲਾਕਾ ਹੈ, ਉੱਪਰ ਜਾਣ ਦਾ ਜੇ ਸਾਨੂੰ ਮੌਕਾ ਮਿਲਿਆ ਤਾਂ ਕਦੇ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹੂੰ
ਉਹਦੇ ਵਿੱਚ ਜਿਹੜਾ ਕੰਮ ਹੋਇਆ ਨਾ ਸਟੱਕੋ ਵਰਕ, ਸਟੱਕੋ ਕਹਿੰਦੇ ਆਪਾਂ ਜਦੋਂ ਚੂਨੇ ਦੇ ਨਾਲ ਕਾਰੀਗਰੀ ਕਰਕੇ ਡਿਜ਼ਾਈਨ ਬਣਾਏ ਜਾਂਦੇ ਸੀਗੇ, ਫਲੈਟ ਨਹੀਂ, 3 ਡਾਇਮੈਂਸ਼ਨਲ ਬਾਹਰ ਨਿਕਲੇ ਫੁੱਲ ਵਗੈਰਾ।
ਹੂੰ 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 ਹੂੰ
ਬਹੁਤ ਕਮਾਲ ਦਾ ਸਟੱਕੋ ਦਾ ਕੰਮ ਉੱਪਰ ਸਾਰਾ ਹੋਇਆ।
ਹੂੰ
ਠੀਕ ਹੈ, ਮੇਰੇ ਫਾਦਰ ਸਾਹਿਬ 1954-55 ਦੀ ਗੱਲ ਦੱਸਦੇ ਹੁੰਦੇ ਸੀ ਮੈਨੂੰ, ਉਦੋਂ ਬਠਿੰਡੇ ਆਏ ਸੀ ਤੇ ਇੱਥੇ ਰਹਿੰਦੇ ਸੀਗੇ।
ਹੂੰ ਹੂੰ
ਤੇ ਉਹ ਕਹਿੰਦੇ ਵੀ ਅਸੀਂ ਵੀ ਛੋਟੇ ਹੁੰਦੇ 8ਵੀਂ 9ਵੀਂ ਚ ਕਿਲ੍ਹੇ ਚ ਆ ਕੇ ਖੇਡਣ ਲਾ, ਉਦੋਂ ਉੱਪਰਲਾ ਸਾਰਾ ਖੁੱਲ੍ਹਾ ਹੁੰਦਾ ਸੀ।
ਹੂੰ
ਤੇ ਉਹ ਦੱਸਦੇ ਸੀ ਕਿ ਉੱਥੇ ਬਲੌਰ, ਬਹੁਤ ਸਾਰੀਆਂ ਚੀਜ਼ਾਂ ਜਿਵੇਂ ਕੀਮਤੀ ਪੱਥਰ ਉਹ ਲੱਗੇ ਹੁੰਦੇ ਸੀ ਕੰਧਾਂ 'ਚ, ਤੇ ਉਦੋਂ ਲੋਕ ਪੱਟ-ਪੱਟ ਕੇ ਲੈ ਗਏ,
ਹੂੰ। ਬਸ ਇਹੀ ਤਾਂ ਦਿੱਕਤ ਆ, ਆਪਣੇ ਲੋਕ ਛੱਡਦੇ ਨਹੀਂ ਨਾ ਇਤਿਹਾਸ ਨੂੰ।
ਹਨਾ। ਇਹ ਲੋਕਾਂ ਦੇ ਕਿਉਂਕਿ ਜਿਹੜੇ ਲੋਕ ਹੁੰਦੇ ਨਾ ਸਧਾਰਨ, ਉਹ ਆਰਡਰ 'ਚ ਨਹੀਂ ਹੁੰਦੇ, ਉਹਨਾਂ ਨੂੰ ਆਰਡਰ 'ਚ ਲਿਆਉਣ ਲਈ ਕਾਨੂੰਨ ਹੁੰਦਾ ਹਮੇਸ਼ਾ, ਨਹੀਂ ਤਾਂ ਅਸੀਂ ਜੰਗਲੀਓ ਹੀ ਹੈ।
ਹੂੰ ਹੂੰ ਬਿਲਕੁਲ ਸਹੀ ਹੈ
ਅਸੀਂ ਜਿਹੜੇ ਸਿੱਧੇ ਖੜੇ ਹੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਗੱਲ ਕਰ ਰਹੇ ਨਾ, ਇਹ ਸਮਾਜ ਦੀਆਂ ਬੰਦਿਸ਼ਾਂ ਕਰਕੇ ਹੀ ਹੈ, ਸਾਡੇ ਰੂਲਸ ਰੈਗੂਲੇਸ਼ਨਸ ਉਸ ਕਰਕੇ ਹੈ।
ਨਾ। ਹੂੰ
ਨਹੀਂ ਇੱਕ ਦੂਜੇ ਦੇ ਸਿਰ ਕਿਉਂ ਨਾ ਪਾੜ ਦੇਣ, ਟ੍ਰੈਫਿਕ ਰੂਲਸ ਵੀ ਇਸੇ ਕਰਕੇ ਹੁੰਦੇ ਆ ਨਾ।
ਬਿਲਕੁਲ ਬਿਲਕੁਲ।
ਸੋ ਸਾਡੇ ਦੋਨੋਂ ਪੱਖ ਹੀ ਹੈ, ਸਾਨੂੰ ਅਸੀਂ ਸਿਵਲਾਈਜ਼ਡ ਹੋਇਆਂ ਨੂੰ ਸਾਨੂੰ ਸਦੀਆਂ ਹੀ ਹੋ ਗਈਆਂ, ਅਸੀਂ ਥੋੜ੍ਹੇ ਹੋਰ ਸਿਵਲਾਈਜ਼ਡ ਹੋਈਏ, ਥੋੜ੍ਹੇ ਹੋਰ ਸਿਆਣੇ ਹੋਈਏ।
ਹੂੰ
ਸਾਡੇ ਲੋਕਾਂ ਨੂੰ ਅਕਲ ਹੈ ਨਹੀਂ ਦਰਅਸਲ ਵਿਚਰਨਾ ਕਿਵੇਂ ਹੈ ਸਮਾਜ 'ਚ, ਸਾਡੀਆਂ ਪੁਰਾਣੀਆਂ ਚੀਜ਼ਾਂ ਦਾ ਖਿਆਲ ਕਿਵੇਂ ਰੱਖਣਾ ਹੈ, ਨਾ।
ਬਿਲਕੁਲ।
ਦੂਜੀ ਸਰਕਾਰ ਦੇ ਪੱਧਰ ਤੇ ਜਿਹੜੇ ਕਾਨੂੰਨ ਬਣੇ ਆ, ਉਹ ਕਾਨੂੰਨ ਹੈ ਇਹ ਨਹੀਂ ਵੀ ਕਾਨੂੰਨ ਨਹੀਂ ਹੈਗੇ, ਕਾਨੂੰਨ ਤਾਂ ਹੈਗੇ ਆ, ਉਹ ਲਾਗੂ ਨਹੀਂ ਹੁੰਦੇ।
ਹੂੰ ਬਸ ਉਹੀ ਦਿੱਕਤ ਆ ਨਾ ਇੰਪਲੀਮੈਂਟੇਸ਼ਨ ਦਾ।
ਸੋ ਸਰਕਾਰਾਂ ਨੂੰ ਵੀ ਚਾਹੀਦਾ ਹੈ ਨਾ, ਬਲਕਿ ਪੰਜਾਬ ਦੇ ਵਿੱਚ ਜਿਹੜੀਆਂ ਬਠਿੰਡੇ ਦੇ ਕਿਲ੍ਹੇ ਵਰਗੀਆਂ ਥਾਵਾਂ ਹੈ, ਜਿਹੜੀਆਂ ਕਿ ਇੰਡੀਆ ਦੀਆਂ ਸਭ ਤੋਂ ਪੁਰਾਣੀਆਂ ਥਾਵਾਂ 'ਚ ਹੈ, ਤੇ ਪੂਰਾ ਆਪਾਂ ਗੱਲ ਕੀਤੀ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵੀ ਇੱਥੇ ਸਬੂਤ ਆ, ਤਾਂ ਹਿੰਦੁਸਤਾਨ ਨਹੀਂ ਪੂਰੇ ਦੁਨੀਆ ਦੇ ਸਭ ਤੋਂ ਪੁਰਾਣੀਆਂ ਥਾਵਾਂ 'ਚੋਂ ਹੈ।
ਹੂੰ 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 ਹੂੰ
ਤੁਸੀਂ ਦੇਖੋ ਰਾਜਸਥਾਨ ਵਾਲਿਆਂ ਨੇ ਟੂਰਿਜ਼ਮ ਚਲਾਇਆ ਨਾ, ਅਸੀਂ ਉਹਨਾਂ ਦੀ ਕੋਈ ਉਹ ਨਹੀਂ ਕਰਦੇ ਕਿ ਰਾਜਸਥਾਨ ਵਾਲਿਆਂ ਨੇ ਕਿਉਂ ਕੀਤਾ, ਅਸੀਂ ਤਾਂ ਤਾਰੀਫ ਕਰਦੇ ਹਾਂ, ਪਰ ਉਹਨਾਂ ਕੋਲੇ ਕੀ ਕੁਛ ਹੈ ਦਿਖਾਉਣ ਨੂੰ?
ਹਾਂ ਬਿਲਕੁਲ। ਹੂੰ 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 ਹੂੰ
ਉਹਨਾਂ ਕੋਲੇ ਕਿਲ੍ਹੇ ਹਵੇਲੀਆਂ ਹੀ ਹੈ ਨਾ, ਬਾਕੀ ਡੈਜ਼ਰਟ ਆ ਉੱਥੇ।
ਹਾਂ ਬਿਲਕੁਲ।
ਸਾਡੇ ਇੱਥੇ ਖੇਤ ਵੀ ਹੈ, ਸਾਡੇ ਇੱਥੇ ਕਿਲ੍ਹੇ ਵੀ ਹੈ, ਸਾਡੇ ਇੱਥੇ ਹਵੇਲੀਆਂ ਵੀ ਹੈ, ਸਾਡੇ ਕੋਲੇ ਲੜਾਈ ਦਾ ਬੜਾ ਤਕੜਾ ਇਤਿਹਾਸ ਹੈ।
ਹੂੰ ਹੂੰ ਹੂੰ।
ਅਸੀਂ ਜੰਗ ਯੁੱਧ ਕੀਤੇ ਆ, ਅਸੀਂ ਆਪਣੀਆਂ ਛਾਤੀਆਂ ਡਾਹ ਕੇ ਖੜੇ ਆ।
ਹੂੰ ਬਿਲਕੁਲ।
ਸਾਡੇ ਕੋਲੇ ਬਹੁਤ ਕੁਛ ਆ ਦਿਖਾਉਣ ਨੂੰ, ਬਹੁਤ ਕੁਛ। ਪਰ ਦੱਸੋ, ਟੂਰਿਜ਼ਮ ਪੰਜਾਬ ਦਾ ਸਭ ਤੋਂ ਮਾੜਾ ਡਿਪਾਰਟਮੈਂਟ ਮੰਨਿਆ ਜਾਂਦਾ।
ਇਹ ਪਰ ਹੁਣ ਮੈਨੂੰ ਥੋੜ੍ਹੀ ਜਿਹੀ ਉਮੀਦ ਜਾਗੀ ਹੈ। ਹੁਣ ਇੱਕ ਨਵੇਂ ਜਿਹੜੇ ਹੈਗੇ ਨਾ ਟੂਰਿਜ਼ਮ ਦੇ ਡਾਇਰੈਕਟਰ ਜਿਹੜੇ ਲਾਏ ਨੇ, ਸ਼ਾਇਦ ਤੁਹਾਡੇ ਧਿਆਨ ਚ ਨਾ ਹੋਵੇ, ਸੰਜੀਵ ਤਿਵਾੜੀ ਜੀ ਲਾਏ ਨੇ, ਜਿਹੜੇ ਪਹਿਲਾਂ ਬਠਿੰਡੇ DFO ਰਹਿ ਕੇ ਗਏ ਨੇ ਤੇ ਮਿੰਨੀ ਗੋਆ ਉਹਨਾਂ ਨੇ ਡਿਵੈਲਪ ਕੀਤਾ, ਹੁਸ਼ਿਆਰਪੁਰ ਉਹਨਾਂ ਨੇ ਡਿਵੈਲਪ ਕੀਤਾ।
ਜੀ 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 ਜੀ,
ਇਸੇ ਚੱਕਰ ਦੇ ਵਿੱਚ ਮੈਨੂੰ ਲੱਗਦਾ ਇਹ ਪੰਜਾਬ ਦੇ ਇਤਿਹਾਸ 'ਚ ਫਸਟ ਟਾਈਮ ਹੋਣਾ ਕਿ IAS ਦੀ ਜਗ੍ਹਾ ਤੇ IFS ਜਿਹੜਾ ਹੈਗਾ ਉਹ ਡਾਇਰੈਕਟਰ ਟੂਰਿਜ਼ਮ ਲਾਇਆ ਗਿਆ।
ਗ੍ਰੇਟ।
ਹਾਂ, ਤਾਂ ਉਮੀਦ ਜਾਗੀ ਹੈ।
ਹੁਣ ਤੁਸੀਂ ਦੇਖੋ ਕਿ ਬਠਿੰਡੇ ਦੇ ਕਿਲ੍ਹੇ ਦੇ ਵਿੱਚ ਮਿਊਜ਼ੀਅਮ ਕਿਉਂ ਨਹੀਂ ਹੈਗਾ?
ਹਾਂ
ਪੰਜਾਬ 'ਚ ਹੀ ਟੋਟਲ ਕਿੰਨੇ ਮਿਊਜ਼ੀਅਮ ਹੈ?
ਹਾਂ ਬਿਲਕੁਲ।
ਅਸੀਂ ਦੁਨੀਆ 'ਚ ਕਿਤੇ ਵੀ ਜਾਂਦੇ, ਉੱਥੇ ਮਿਊਜ਼ੀਅਮ ਹੁੰਦੇ ਆ ਜਿੱਥੇ ਟੂਰਿਸਟ ਜਾ ਕੇ ਵਿਜ਼ਿਟ ਕਰਦਾ।
ਹੂੰ ਹੂੰ
ਪੰਜਾਬ ਦੇ ਵਿੱਚ ਟੂਰਿਸਟ ਕਿਉਂ ਆਊਗਾ ਤੇ ਕਿੱਥੇ ਆਊਗਾ?
ਹੂੰ
ਪੰਜਾਬ 'ਚ ਅਸਲ 'ਚ ਮੇਜਰ ਦੋ ਥਾਵਾਂ ਤੇ ਟੂਰਿਸਟ ਆਉਂਦਾ, ਉਹ ਹੈ ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ।
ਹੂੰ ਹੂੰ ਬਿਲਕੁਲ।
ਠੀਕ ਹੈ, ਸਾਡੇ ਇੱਥੇ ਫਾਰਮ ਟੂਰਿਜ਼ਮ ਕਿਉਂ ਨਹੀਂ ਹੈਗਾ?
ਹੂੰ ਜਦੋਂ ਕਿ ਇੱਥੇ ਜਿਹੜਾ ਹੈਗਾ ਸਪੈਸ਼ਲ ਗ੍ਰਾਂਟਾਂ ਲਈਆਂ ਗਈਆਂ ਹੁਣ ਕੇਂਦਰ ਸਰਕਾਰ ਤੋਂ ਆਪਣੇ ਐਗਰੋ ਟੂਰਿਜ਼ਮ ਦੇ ਲਈ ਗ੍ਰਾਂਟਾਂ ਲਈਆਂ ਹੋਈਆਂ।
ਹਾਂ, ਪਰ ਕਿੰਨਾ ਕੁ ਫਾਰਮ ਟੂਰਿਜ਼ਮ ਸਾਡੇ ਡਿਵੈਲਪ ਹੋਇਆ?
ਹਾਂ ਬਿਲਕੁਲ।
ਇੰਨੇ ਰੂਲਸ ਰੈਗੂਲੇਸ਼ਨਸ ਹੈ, ਇੰਨੀਆਂ ਜਗ੍ਹਾ ਤੋਂ ਪਰਮਿਸ਼ਨਸ ਹੈ। ਪਹਿਲਾਂ ਕਿਹਾ ਗਿਆ ਸੀ ਕਿ ਸਾਰੀ ਜਗ੍ਹਾ ਪਰਮਿਸ਼ਨ ਨੂੰ ਇੱਕ ਜਗ੍ਹਾ ਕਰਾਂਗੇ, ਪਰ ਉਹ ਉਹਨਾਂ ਇੰਪਲੀਮੈਂਟ ਨਹੀਂ ਹੋਈਆਂ ਗੱਲਾਂ।
ਹਾਂ ਹੋਈਆਂ ਇਹਨੂੰ ਇਹਦੇ ਵਿੱਚ ਵੀ ਗਏ ਸੀਗੇ।
ਇਹਦੇ ਵਿੱਚ ਮਿਊਜ਼ੀਅਮ ਹੋਣਾ ਚਾਹੀਦਾ।
ਹਾਂ, ਇਨਫੋਰਮੇਸ਼ਨ ਸੈਂਟਰ ਵੀ ਹੋਣਾ ਚਾਹੀਦਾ ਨਾ ਇੱਥੇ, ਜਿਹੜਾ ਜਿਹੜਾ ਟੂਰਿਸਟ ਬਾਹਰੋਂ ਆਵੇ ਇੱਥੇ। ਹੁਣ ਮੰਨ ਲਓ ਚਲੋ ਆਪਾਂ ਤਾਂ ਲੋਕਲ, ਆਪਾਂ ਨੂੰ ਪਤਾ ਹੈ ਬਠਿੰਡਾ ਦੇ ਇਤਿਹਾਸ ਬਾਰੇ, ਇਹ ਕਿਲ੍ਹੇ ਦੇ ਇਤਿਹਾਸ ਬਾਰੇ। ਹੁਣ ਜਿਹੜੇ ਬੰਦੇ ਇੱਥੇ ਮਤਲਬ ਬਾਹਰ ਦੇ ਆਉਂਦੇ ਨੇ, ਉਹਨਾਂ ਨੂੰ ਇੱਥੇ ਇੱਥੋਂ ਦਾ ਇਤਿਹਾਸ ਦੱਸਣਾ, ਹਾਂ ਦੱਸਣ ਵਾਲਾ ਕੌਣ ਹੈ?
ਕਿਤੇ ਵੀ ਇਤਿਹਾਸ ਨਹੀਂ ਲਿਖ ਕੇ ਲਾਇਆ ਹੋਇਆ, ਬਾਹਰ ਲਿਖ ਕੇ ਲਗਾਇਆ ਹੋਇਆ, ਬਹੁਤ ਛੋਟੇ ਜਿਹੇ ਪੀਰੀਅਡ ਦਾ ਹਿਸਟਰੀ ਲਿਖ ਕੇ ਲਾਈ ਹੈ।
ਆਹ ਕੋਈ ਦੱਸਣ ਵਾਲਾ ਚਾਹੀਦਾ ਨਾ, ਬੇਸਿਕਲੀ ਗਾਈਡ ਚਾਹੀਦਾ ਹੈਗਾ
ਉਹ ਵੀ ਜ਼ਿਆਦਾ ਜਿਹੜੀ ਲੋਕ ਤੱਥ ਹੁੰਦੇ ਆ ਨਾ ਲੋਕਾਂ ਦੇ, ਲੋਕ ਤੱਥ ਤਾਂ ਇਹ ਵੀ ਕਹਿੰਦੇ ਆ ਵੀ ਇੱਥੇ ਸਤਲੁਜ ਲੰਘਦਾ ਸੀ।
ਨਾ।
ਲੋਕ ਤੱਥ ਤਾਂ ਇਹ ਵੀ ਕਹਿੰਦੇ ਆ ਵੀ ਇੱਥੇ ਰਜ਼ੀਆ ਸੁਲਤਾਨਾ ਨੇ ਕਿਲ੍ਹੇ ਤੋਂ ਛਾਲ ਮਾਰ ਕੇ ਸੁਸਾਈਡ ਕਰ ਲਈ ਸੀ, ਜਦਕਿ ਰਜ਼ੀਆ ਸੁਲਤਾਨਾ ਦੀਆਂ ਕਬਰਾਂ ਤੇ ਅਲਤੂਨੀਆਂ ਦੀਆਂ ਕਬਰਾਂ ਤਾਂ ਕੈਥਲ ਕੋਲੇ ਆ, ਜਿੱਥੇ ਜਾਟਾਂ ਨਾਲ ਲੜਦੇ ਹੋਏ ਮਾਰੇ ਗਏ, ਹਨਾ।
ਹੂੰ ਹੂੰ ਹਾਂ, ਉਹ ਇੱਥੋਂ ਦੇ ਇਤਿਹਾਸ ਵਿੱਚ ਲਿਖਿਆ ਹੋਇਆ ਇਹਨਾਂ ਨੇ ਉਹ।
ਉਹ ਹਿਸਟੋਰੀਕਲ ਹੈ ਹੀ ਨਹੀਂ ਗੱਲਾਂ ਜਿਹੜੀਆਂ ਲਿਖੀਆਂ ਬਾਹਰ।
ਹਾਂ ਉਹ ਹਾਂ ਚਲੋ ਉਹ ਇਹਨਾਂ ਨੇ ਲਿਖਿਆ ਹੋਇਆ, ਉਹ ਇਹਨਾਂ ਦਾ ਤੱਥ ਜਿਹੜਾ ਹੈਗਾ ਫੈਕਟ, ਉਹ ਇਹ ਦੱਸਦੇ ਆ ਕਿ ਇੱਥੋਂ ਛਾਲ ਮਾਰ ਕੇ ਨਿਕਲ ਗਏ ਸੀ ਤੇ ਉਹ ਜੋ
ਛਾਲ ਮਾਰ ਕੇ ਨਹੀਂ ਨਿਕਲੇ ਜੀ। ਦਰਅਸਲ ਅਲਤੂਨੀਆ ਨੇ ਜਦੋਂ ਇਹਨੂੰ ਕੈਦ ਕਰ ਲਿਆ, ਉਹ ਬਗਾਵਤ ਦਬਾਉਣ ਆਈ ਸੀ ਇੱਥੋਂ ਦੀ, ਤੇ ਅਲਤੂਨੀਆ ਨੇ ਫੜ ਕੇ ਅਲਤੂਨੀਆ ਦੇ ਹਵਾਲੇ ਕਰ ਦਿੱਤਾ ਗਿਆ ਉਹਦੀ ਫੌਜ ਦੇ ਬੰਦਿਆਂ ਵੱਲੋਂ, ਤੇ ਅਲਤੂਨੀਆ ਨੇ ਫੜ ਕੇ ਕਿਲ੍ਹੇ 'ਚ ਕੈਦ ਕਰ ਲਈ, ਕਿਉਂਕਿ ਅਲਤੂਨੀਆ ਦੀ ਮੰਗੇਤਰ ਸੀ, ਤਾਂ ਅਲਤੂਨੀਆ ਨੂੰ ਵੀ ਐ ਸੀ ਵੀ ਜੇ ਮੈਂ ਇਹਦੇ ਨਾਲ ਵਿਆਹ ਕਰਾ ਲਾਂ ਤਾਂ ਮੈਂ ਦਿੱਲੀ ਦੀ ਸਲਤਨਤ ਤੇ ਰਾਜ ਕਰ ਲੂੰ।
ਹੂੰ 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 ਬਿਲਕੁਲ।
ਉਹਨੇ ਇੱਥੇ ਕਿਲ੍ਹੇ 'ਚ ਹੀ ਨਿਕਾਹ ਕਰਾਇਆ ਉਹਦੇ ਨਾਲ, ਤੇ ਇੱਥੋਂ ਦੋਨੋਂ ਜਣੇ ਦਿੱਲੀ ਗਏ ਸੀ ਬਗਾਵਤ ਦਬਾਉਣ, ਪਰ ਹਾਰ ਗਏ।
ਹੂੰ ਹੂੰ
ਤੇ ਇੱਥੇ ਜਾਟਾਂ ਨੇ ਹਰਿਆਣੇ ਦੇ ਵਿੱਚ ਕੈਥਲ ਕੋਲੇ ਦੋਨੋਂ ਮਾਰ ਤੇ, ਇਸ ਕਰਕੇ ਦੋਨਾਂ ਦੀਆਂ ਕਬਰਾਂ ਕੈਥਲ 'ਚ, ਹਨਾ।
ਹੂੰ
ਇਸ 'ਚ ਕੋਈ ਹੁਣ ਇਹ ਫੈਕਚੁਅਲ ਗੱਲ ਹੈ ਜਿਹੜੀ ਕਿ ਸਾਰੀ ਸਬੂਤਾਂ ਤੇ ਤੇ ਹਿਸਟੋਰੀਕਲ ਐਵੀਡੈਂਸਸ ਤੇ ਹੈ।
ਹੂੰ
ਹੁਣ ਜੇ ਲੋਕ ਕਹਿਣ ਵੀ ਇੱਥੇ ਕਿਲ੍ਹੇ 'ਚੋਂ ਛਾਲ ਮਾਰ ਕੇ ਮਰ ਗਈ ਸੀ, ਆਪਾਂ ਉਹ ਇਤਿਹਾਸ ਮੰਨੀ ਜਾਈਏ।
ਹੂੰ।
ਹੁਣ ਇੱਥੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਨਫੋਰਮੇਸ਼ਨ ਸੈਂਟਰ ਵੀ ਚਾਹੀਦਾ, ਇੱਥੇ ਆਫਿਸ ਚਾਹੀਦਾ, ਇੱਥੇ ਮਿਊਜ਼ੀਅਮ ਚਾਹੀਦਾ।
ਹੂੰ ਬਿਲਕੁਲ।
ਜਿੱਥੇ ਆਪਾਂ ਦੇਖੀਆਂ ਤੋਪਾਂ ਪਈਆਂ, ਉਹਦੇ ਨਾਲ ਹੀ office Archaeological Survey of India the office ਹੈ, ਉਹਦੇ ਨੇੜੇ ਮਿਊਜ਼ੀਅਮ ਬਣਾਇਆ ਜਾ ਸਕਦਾ।
ਹੂੰ
ਪੂਰੇ ਬਠਿੰਡੇ ਨਾਲ ਰਿਲੇਟਡ ਚੀਜ਼ਾਂ ਉਹਦੇ ਚ ਲਾਈਆਂ ਜਾ ਸਕਦੀਆਂ, ਪੂਰੇ ਬਠਿੰਡੇ ਦਾ ਇਤਿਹਾਸ ਉਹਦੇ ਵਿੱਚ ਦਿਖਾਇਆ ਜਾ ਸਕਦਾ।
ਬਿਲਕੁਲ। ਉਹ ਆ ਗਏ, ਗੁਰਦੀਪ ਵੀ ਆ ਗਏ, ਆ ਗਏ ਭਾਈ ਸਾਹਿਬ।
ਅਸੀਂ ਤਾਂ ਚੱਲੇ ਸੀਗੇ, ਅਸੀਂ ਤਾਂ ਚੱਲੇ ਸੀਗੇ।
ਕਰਾਂ ਮੈਂ ਰਿੰਗ ਮਾਰੀ ਨਾ, ਮੈਂ ਮੋਟਰਸਾਈਕਲ ਤੇ ਆਈ ਜਾਂਦਾ ਸੀ, ਲੱਗ ਗਿਆ।
ਠੀਕ ਠਾਕ।
ਹਾਂ,
ਆ ਜਾ, ਚਾਹ ਪਾਣੀ ਪੀਣੀ
ਆ ਜਾਓ ਫਿਰ, ਮਾੜਾ ਜਿਹਾ ਗੇੜਾ ਮਾਰ ਲੈਣੇ ਫਿਰ।
ਨਹੀਂ, ਉੱਪਰ ਵਾਲਾ ਦੇਖ ਲੈਂਦੇ ਮਾੜਾ ਜਿਹਾ ਉਹ।
ਕਿਹਦੇ ਨਾਲ ਮੇਰਾ ਖਾਣਾ ਹੈ।
ਹਾਂ, ਕੋਈ ਗੱਲ ਨਹੀਂ। ਅੱਛਾ, ਸਾਡੇ ਬੜੇ ਪਿਆਰੇ ਮਿੱਤਰ ਹੈ ਗੁਰਦੀਪ ਜੀ। ਗੁਰਦੀਪ ਬਾਈ, ਕਿੰਨੇ ਸਾਲ ਹੋ ਗਏ ਆਪਾਂ ਨੂੰ? ਕਿਹੜੇ ਸਾਲ 'ਚ ਕੀਤੀ ਸੀ 10ਵੀਂ ਇੱਥੇ?
ਮੈਂ ਕੀਤੀ ਲਗਭਗ 92 ਸਾਲ।
ਆ ਤੁਸੀਂ 2 ਸਾਲ ਮੇਰੇ ਤੋਂ ਜੂਨੀਅਰ ਹੋ।
ਇਹ ਬੱਗੇ ਕੰਮ ਵੇਲੇ ਦੇ ਆ।
ਠੀਕ ਹੈ, ਤੇ ਮੈਂ 91 ਚ ਨਾ। ਤੁਹਾਡੇ ਯਾਦ ਆਪਾਂ ਇੱਥੇ ਇਕੱਠੇ ਖੇਡਦੇ ਰਹੇ, ਜਦੋਂ ਗੁਰਪੁਰਬ ਹੋਣੇ ਕਿੰਨੀ ਸੇਵਾ ਸਾਰੇ ਕਰਦੇ ਤੇ ਹਨਾ।
ਬਹੁਤ ਬਹੁਤ। ਉਹ ਗੁਰਪੁਰਬ ਵਾਲਾ ਨਜ਼ਾਰਾ ਤਾਂ ਅੱਜ ਵੀ ਨਹੀਂ ਆਉਂਦਾ।
ਹਾਂ
ਉਦੋਂ ਆਉਂਦਾ ਸੀ, ਸਾਰਾ ਬੰਦਾ ਨਾ ਫਿਜ਼ੀਕਲ ਆਪ ਕਰਦੇ, ਨਿੱਕੇ ਨਿੱਕੇ ਪਾਣੀ ਵੀ ਆਪ ਚੱਕ ਕੇ ਲਿਆਉਣਾ। ਕਿੱਥੋਂ ਲੈ ਕੇ ਜਾਂਦੇ ਸੀ ਪਾਣੀ,
ਹੂੰ
ਹਾਂ,
ਕਿੱਥੇ ਹੁੰਦਾ ਸੀ? ਹੁਣ ਤਾਂ ਮੋਟਰਸਾਈਕਲ ਤੇ ਉੱਤਰਨਾ ਜਾਂ ਥੱਲੋਂ ਭਰਨਾ, ਉੱਤੋਂ ਭਰਨਾ ਤੇ ਜਾ ਕੇ ਸੇਵਾ ਕਰਨੀ।
ਹੂੰ
ਪਬਲਿਕ ਵੀ ਸੀਮਤ ਜੀ ਹੁੰਦੀ ਸੀਗੀ ਤੇ ਮਤਲਬ ਗੁਰਪੁਰਬ ਸਾਡੇ ਲਈ ਬਹੁਤ ਵੱਡਾ ਉਹ ਹੁੰਦਾ ਸੀ,
ਬਿਲਕੁਲ ਬਿਲਕੁਲ।
ਵੱਡਾ, ਬਹੁਤ ਵੱਡਾ ਇਵੈਂਟ, ਸਪੈਸ਼ਲੀ ਗੁਰੂ ਨਾਨਕ ਦੇਵ ਜੀ ਦਾ ਵੀ ਤੇ ਗੁਰੂ ਗੋਬਿੰਦ ਦੋਨੋਂ ਹੀ।
ਬਹੁਤ ਵੱਡਾ ਹੁੰਦਾ ਸੀ ਜਿਵੇਂ। ਹਾਂ, ਦੋਨੇ।
ਤੇ ਮੈਨੂੰ ਇਹ ਤਾਂ ਤੁਹਾਡਾ ਤਾਂ ਬਰਥ ਵੀ ਇੱਥੇ ਦਾ ਹੀ ਹੈ, ਕਿਲੇ ਦਾ ਹੀ ਹੈ?
ਹਾਂ, ਮੇਰੇ ਜਨਮ ਕਿਲੇ ਦਾ,
ਨਹੀਂ ਨਹੀਂ, ਕਿਲੇ ਦੇ ਵਿੱਚ ਦਾ।
ਕਿਲੇ ਦੇ ਅੰਦਰ ਇੱਧਰ ਜਦੋਂ ਮੇਰੇ ਫਾਦਰ ਸਾਹਿਬ ਇੱਥੇ ਆਏ ਨਾ ਟ੍ਰਾਂਸਫਰ ਹੋ ਕੇ, ਹਾਂ, ਬਸ ਉਹ ਕੁਦਰਤੀ ਮਤਲਬ 2-3 ਦਿਨ ਆਇਆ ਨਹੀਂ ਹੋਏ ਸੀਗੇ, ਕੁਦਰਤੀ ਮੈਂ ਨਾਲ ਹੀ ਆਇਆ ਪੇਰੈਂਟ ਦੇ ਪਾਸ।
ਹਾਂ, ਅੰਕਲ ਇੱਥੇ ਜੌਬ ਕਰਦੇ।
ਬਸ ਜਦੋਂ ਬਾਹਰ ਜਾ ਕੇ ਲੈਣਾ ਸੀ, ਉਦੋਂ ਕਿਤੇ ਜਨਮ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡਾ ਬਰਥ ਕਿਲੇ ਦਾ। ਮੇਰੇ ਖਿਆਲ ਮੈਨੂੰ ਲੱਗਦਾ ਵੀ ਪੁਰਾਣੇ ਜਿਹੇ ਬੰਦਿਆਂ ਨੂੰ ਛੱਡ ਦਈਏ ਜਿਹੜੇ ਕਿਲੇ 'ਚ ਰਹਿੰਦੇ ਸੀ 1998 ਤੋਂ ਪਹਿਲਾਂ, ਰਾਣਿਆਂ ਤੋਂ ਪਹਿਲਾਂ ਛੱਡ ਦਈਏ ਬੰਦਿਆਂ ਨੂੰ, ਤਾਂ ਉਦੋਂ ਬਾਅਦ ਮੈਨੂੰ ਲੱਗਦਾ ਇਕਲੌਤਾ ਹੀ ਬੰਦਾ ਹੋਊਗਾ ਜਿਹਨਾਂ ਦਾ ਜਨਮ ਕਿਲੇ 'ਚ ਹੋਇਆ।
ਹਾਂ,
ਤੁਹਾਨੂੰ ਕਿਲੇ ਦੇ ਆਖਰੀ ਰਾਜੇ ਵੀ ਕਹਿ ਲਈਏ।
ਰਾਜੇ ਦੀ ਸੇਵਾ ਪਰ ਸੇਵਾਦਾਰ ਹੀ ਆ ਭਾਈ, ਆਪਣਾ ਸੇਵਾਦਾਰ ਨਹੀਂ।
ਸੋ ਸਾਡੇ ਨਾਲ ਦੋਸਤੋ ਸ਼ਖਸ ਨੇ ਜਿਨ੍ਹਾਂ ਦਾ ਮੈਨੂੰ ਲੱਗਦਾ ਆਜ਼ਾਦੀ ਤੋਂ ਬਾਅਦ ਇਕਲੌਤੇ ਸ਼ਖਸ ਨੇ ਜਿਨ੍ਹਾਂ ਦਾ ਜਨਮ ਕਿਲਾ ਮੁਬਾਰਕ ਦੇ ਵਿੱਚ ਦਾ ਹਨਾ। ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਬਹੁਤ ਦੇ ਸਾਲ ਉਹਨਾਂ ਨੇ ਜੌਬ ਕੀਤੀ। ਹੁਣ ਤੁਸੀਂ ਵੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਨਾਲ ਹੋ?
ਆਰਕੀਓਲੋਜੀਕਲ ਭਾਰਤੀ ਪੁਰਾਤੱਤਵ ਸਰਵੇ ਸੰਸਥਾ ਦੇ ਨਾਲ।
ਅੱਛਾ, ਇੱਥੇ ਕੌਣ ਨੇ ਹੁਣ ਆਫੀਸਰ ਕੌਣ ਨੇ?
ਹੁਣ ਸੁਰਿੰਦਰ ਕੁਮਾਰ ਜੀ ਆ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ, ਉਹ ਪ੍ਰੈਜ਼ੈਂਟਲੀ ਉਹ ਦੇਖ ਰਹੇ ਆ।
ਹਾਂ, ਸੀ ਹੋਏ ਆ। ਹਾਂ, ਪ੍ਰੈਜ਼ੈਂਟ। ਹਾਂ, ਉਹੀ
ਹੁਣ ਤਾਂ ਬਹੁਤ ਕੰਮ ਹੋ ਗਿਆ, ਪਹਿਲਾਂ ਬਹੁਤ ਸਾਲ ਪਹਿਲਾਂ ਤਾਂ ਕੰਮ ਘੱਟ ਹੋਇਆ, ਹੁਣ ਤਾਂ ਬਹੁਤ ਸਾਰਾ ਕੰਮ ਹੋ ਗਿਆ ਨਾ,
ਨਹੀਂ ਬਹੁਤ ਹੁਣ ਤਾਂ ਤਕਰੀਬਨ ਜਿਹੜੇ ਪੁਰਾਣੇ ਲੋਕ ਹੁਣ ਵੀ ਆ ਕੇ ਕਹਿੰਦੇ, ਹੁਣ ਤਾਂ ਅੰਦਰਲੇ ਪਾਸੇ ਦਾ ਤਕਰੀਬਨ ਤਿਆਰ ਕਹਿ ਸਕਦੇ ਹਾਂ, ਸਿਰਫ ਉਹ ਵੀ ਹਾਂ ਲਗਭਗ।
ਲਗਭਗ ਤਿਆਰੀਆਂ। ਮੈਂ ਦੇਖ ਰਿਹਾ ਸੀ ਉਹ ਸਾਹਮਣੇ ਰੂਮ ਵਗੈਰਾ ਵੀ ਬਣ ਗਏ ਹਨਾ, ਜਿੱਥੇ ਡਿੱਗੀਆਂ ਸੀ ਪਾਣੀ ਦੀਆਂ, ਉਹਦੇ ਮਗਰਲੇ ਪਾਸੇ ਵੀ ਕਮਰਾ ਵਗੈਰਾ ਵੀ ਸਾਰਾ ਉਹਦਾ
ਹਾਂ, ਉਹ ਤਿਆਰ ਹੋ, ਹਾਂ, ਤਿਆਰ ਹੋ ਗਿਆ। ਬਸ ਬਸ ਉੱਥੋਂ ਨਾ ਜਿਹੜੇ ਬਾਹਰਲੇ ਬੈਚ ਨੇ ਆਪਣੇ, ਇਹ ਜੇ ਕੰਪਲੀਟ ਹੋ ਗਏ ਫਿਰ ਹੋ ਸਕਦਾ ਪਬਲਿਕ ਲਈ ਖੋਲ ਦੇਣ। ਹੁਣ ਥੋੜਾ ਜਿਹਾ ਉੱਤੋਂ ਜਾਣਾ ਨਾ, ਉੱਤੋਂ ਥੋੜਾ ਡੈਮੇਜ ਜ਼ਿਆਦਾ।
ਡੈਮੇਜ ਜ਼ਿਆਦਾ।
ਹਾਂ, ਹੌਲੀ ਹੌਲੀ, ਪਰ ਇੰਨਾ ਵੀ ਅੱਗੇ ਨਾਲੋਂ ਤਾਂ ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਆਪਾਂ ਅੰਦਰੋਂ ਤਾਂ 90% ਹੀ ਕਹਿ ਸਕਦੇ, 90 95%
ਤੇ ਇਹਨੂੰ ਠੀਕ ਕਰਨ ਦਾ ਹੈ ਨਹੀਂ ਇਸ ਬੁਰਜ ਨੂੰ?
ਆਹ ਬੁਰਜ ਦਾ।
ਨਹੀਂ, ਇਹਨੂੰ ਵੀ ਕਰਨਗੇ ਜੀ, ਇਹਨੂੰ ਵੀ ਕਰਨਗੇ, ਹੌਲੀ ਹੌਲੀ ਸਾਰੇ ਹੋਈ ਜਾਂਦੇ ਜੀ ਬਾਈ ਜੀ, ਹੌਲੀ ਹੌਲੀ ਸਾਰੇ ਹੋਈ ਜਾਂਦੇ, ਪਰ ਇਹਨੂੰ ਇੱਕ ਵਾਰੀ ਤਾਂ ਸਟੇਬਲ ਕਰ ਲਿਆ ਆਪਾਂ ਇਹਨੂੰ।
ਹਾਂ, ਕਾਰ ਸੇਵਾ ਚਲਾਤੀ ਸੀ ਕੰਮ ਕਿਸੇ ਟਾਈਮ, ਉਹ ਰੋਕੀ ਫਿਰ ਦੱਸ ਰਹੇ ਸੀ ਅਸੀਂ।
ਨਹੀਂ ਹਾਂ ਨਹੀਂ, ਉਹ ਕਿਸੇ ਟਾਈਮ ਹੋਈ ਪੁਰਾਣੀ ਗੱਲਾਂ ਉਹ, ਪਰ ਇਹਨੂੰ ਤਾਂ ਕਿਹਾ ਸੀ ਡਿੱਗਣ ਤੋਂ।
ਜੇ ਮੈਨੂੰ ਲੱਗਦਾ ਉਵੇਂ ਹੀ ਕਾਰ ਸੇਵਾ ਵਾਲਾ ਕੰਮ ਚੱਲਦਾ ਰਹਿੰਦਾ, ਹੁਣ ਨੂੰ ਪੂਰੇ ਕਿਲੇ ਤੇ ਮਾਰਬਲ ਲਾ ਦਿੰਦੇ,
ਹਾਂ, ਰੰਗ ਕਰ ਦਿੰਦੇ, ਹਰ ਦੀਵਾਲੀ ਤੇ ਕਰਨਾ ਪੈਣਾ ਸੀ ਫਿਰ।
ਹਰ ਦੀਵਾਲੀ ਤੇ ਪੇਂਟ ਵੀ ਕਰਦੇ।
ਨਹੀਂ ਪਤਾ ਕਿ ਉਹਨਾਂ ਨਹੀਂ ਸ਼ਹਿਰ ਦੇ ਲੋਕਾਂ ਦੇ ਇਹ ਆ, ਉਹਨਾਂ ਦੀ ਤਾਂ ਸੋਚ ਹੋਰ ਹੈ।
ਉਹਨਾਂ ਦੀ ਸ਼ਰਧਾ ਜੁੜੀ ਹੋਈ ਹੈ।
ਲੋਕ ਇੱਥੇ ਆ ਕੇ ਇਹਨੂੰ ਪੁਰਾਣਾ ਕਹਿੰਦੇ ਆ, ਲੋਕਾਂ ਦੀ ਦਿਲ 'ਚ ਜੁੜੀ ਹੋਈ ਹੈ। ਗੁਰਦੁਆਰੇ ਦਾ ਆਪਾਂ ਸਾਰੇ ਜਾਂਦੇ, ਇੱਥੇ ਆ ਕੇ ਦੇਖੋ ਵੱਖਰੀ ਜਿਹੀ ਗੱਲ ਆ, ਐਂ ਲੱਗਦਾ ਜਿਵੇਂ ਉਵੇਂ ਹੀ ਫਿਰਦੇ ਆ, ਉਸੇ ਟਾਈਮ 'ਚ ਹੀ ਫਿਰਦੇ ਆ।
ਹਾਂ,
ਹਾਂ ਬਿਲਕੁਲ।
ਇਹੀ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਇਹੀ ਸੰਭੋਜ ਦਿੰਦੀ, ਕਹਿੰਦੀ ਆਪਾਂ ਸੋਹਣਾ ਨਹੀਂ ਵਧੀਆ ਬਣਾਉਣਾ।
ਇਹਦੇ 'ਚ ਕੋਈ ਮਿਊਜ਼ੀਅਮ ਵਗੈਰਾ ਬਣਾਉਣ ਦੀ ਵੀ ਪਲੈਨਿੰਗ ਹੈਗੀ?
ਕੋਈ ਹਜੇ ਪਤਾ ਨਹੀਂ, ਹਜੇ ਤਾਂ ਨਾ ਤਿਆਰ ਹੋਈ ਜਾਂਦਾ ਇਹਨੂੰ, ਜੇ ਤਿਆਰ ਹੋ ਕੇ ਸ਼ਾਇਦ ਕੋਈ ਇਸ ਤਰ੍ਹਾਂ ਦਾ ਗੌਰਮੈਂਟ ਹਾਂ ਉਹ ਸ਼ਾਇਦ ਕੋਈ ਵਿਚਾਰ ਦੇ ਦੇਣ ਕੋਈ ਹੋ ਸਕਦਾ।
ਪ੍ਰਪੋਜ਼ਲ ਨਹੀਂ ਆਇਆ ਹਜੇ ਤੱਕ। ਚਲੋ,
ਕੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ,
ਚੱਲਦਾ ਜੀ, ਕਾਹਦੇ ਨਹੀਂ ਅੰਦਰ ਯਾਰ।
ਬਸ thank you, thank
ਉਹ ਯਾਰ ਤੁਸੀਂ ਮੇਰੀ ਗੱਲ ਸੁਣ, ਤੂੰ ਯਾਤਰਾ ਤੇ ਚੱਲਿਆ, ਹੁਣ ਸੇਵਾ ਦਾ ਸਾਨੂੰ ਵੀ ਮੌਕਾ ਦੇਣਾ।
ਫੇਰ ਆਵਾਂਗੇ,
ਚਾਹ ਪਾਣੀ ਪੀਣੇ ਦੋ ਮਿੰਟ।
ਨਹੀਂ ਫਿਰ ਮਾਰਾਂਗੇ ਚੱਕਰ ਤੁਹਾਡੇ ਕੋਲੇ। ਹੁਣ ਹੈਗਾ ਆਫਿਸ ਦਾ ਟਾਈਮ ਹੋ ਗਿਆ ਤੇ ਇਹ ਆਪਾਂ ਯਾਤਰਾ ਕਰ ਰਹੇ ਹਾਂ ਪੂਰੇ ਪੰਜਾਬ ਦੇ ਇਤਿਹਾਸਕ ਸਥਾਨਾਂ ਦੀ।
ਮੈਂ ਕਹਿੰਦਾ ਆਫਿਸ ਜਾਣਾ।
ਹਾਂ, ਨਹੀਂ, ਮੈਂ ਤਾਂ ਹੀ ਤੁਹਾਨੂੰ ਦੱਸਿਆ ਨਾ, ਗੁਰਪ੍ਰੀਤ ਮੇਰਾ ਨਾਲ ਦੇ ਨਾਲ ਬਣ ਕੇ ਬਾਕੀ ਤੁਹਾਡਾ ਭੱਜੀ ਆਇਆ।
ਹਾਂ
ਪੂਰੀ ਪੂਰੀ ਪੰਜਾਬ ਦੀ ਹਿਸਟੋਰੀਕਲ ਪਲੇਸਸ ਦੀ
ਬਿਲਕੁਲ,
ਨਹੀਂ, ਆਪਾਂ ਉਹ ਤਾਂ ਗੱਲ ਹੋਈ ਸੀ ਜਿਹੜਾ
ਆ
ਹਾਂ ਬਿਲਕੁਲ ਬਿਲਕੁਲ।
ਤੁਹਾਡੇ ਸਾਹਮਣੇ ਸੀ, ਉਸ ਦਿਨ ਗੱਲ ਹੋਈ ਸੀ। ਨਰੇਸ਼ ਨੇ ਜਿਹਨੇ ਹੁਣ ਤੁਸੀਂ ਤੁਹਾਨੂੰ ਦੋਨੇ ਭਰਾ।
ਹਾਂ ਉਹ ਅੱਜ ਹੈ ਨਹੀਂ ਬਾਹਰ ਸੀਗੇ।
ਸਾਡੀ ਨਾ। ਬਹੁਤ ਪਹਿਲਾਂ ਪੂਰੇ ਇਹ ਤਾਂ ਤੁਹਾਨੂੰ ਪਤਾ ਹੈ ਗੁਰਪ੍ਰੀਤ ਬਾਈ ਤਾਂ ਸਿੰਗਾਪੁਰ ਤੱਕ ਮੋਟਰਸਾਈਕਲ ਤੇ ਜਾਏ ਤੇ ਉਸ ਤੋਂ ਬਾਅਦ ਫਿਰ ਕਈ ਥਾਵਾਂ ਦੇ ਹੋਰ ਹਿਸਟੋਰੀਕਲ ਪਲੇਸਸ ਕਵਰ ਕੀਤੇ। ਫਿਰ ਇਹ ਸੀ ਵੀ ਯਾਰ ਜਿਹੜੇ ਪੰਜਾਬ ਦੇ ਵਿੱਚ ਹੈਗੇ ਆ ਇਹ ਬਹੁਤ ਘੱਟ ਕਵਰ ਹੋਏ ਆ, ਹਨਾ?
ਹਾਂ, ਹੁਣ ਇਹ ਲੋਕਾਂ ਨੂੰ ਇਹ ਵੀ ਸਾਰੇ ਹੁਣ
ਫਿਰ ਇਹ ਵੀ ਕਰੀਏ।
ਹਾਂ ਹਾਂ
ਕੱਲ੍ਹ ਜਿਹੜਾ ਖੁੱਲ੍ਹਾ ਕਿਲੇ ਵਾਲਾ ਨਹੀਂ, ਕਿਲੇ ਦੇ ਕਿਲੇ ਤੋਂ ਹੁਣ ਉਹ ਦੇਖਿਆ, ਹੁਣ ਦੇਖਿਆ ਲੱਗੇ ਯਾਰ ਹਾਂ ਯਾਰ ਆਪਾਂ ਨੂੰ ਨਹੀਂ ਪਤਾ ਸੀ ਹੈ ਆਪਣੇ ਕੋਲੇ, ਤੇ ਹੁਣ ਆਪਾਂ ਨੂੰ ਐਂ ਲੱਗਣ ਲੱਗਾ ਯਾਰ ਕਿਸੇ ਦਿਨ ਗਏ ਤਾਂ ਆਪਾਂ ਇੱਧਰ ਵੀ ਜਾਵਾਂਗੇ ਯਾਰ, ਉਹ ਵੀ ਆਪਣੇ ਧਾਰਮਿਕ ਸਥਾਨ ਉਹ ਵੀ ਚੱਲ ਨਿਕਲਣਗੇ, ਉਹ ਵੀ ਆਪਣੇ ਨਿਗਾਹ ਚ ਉਹ ਵੀ ਜ਼ਰੂਰੀ ਹੈ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ,
ਕੱਲ੍ਹ ਤਾਂ ਦੇਖਿਆ ਮੈਨੂੰ ਲੱਗਿਆ ਨਹੀਂ ਸੀ ਹੈਗਾ ਕੋਈ ਆਪਣੇ ਨੇੜੇ ਤੇੜੇ ਵੀ ਇੱਥੇ।
ਚਲੋ ਠੀਕ ਹੈ ਬਾਬਾ, ਓਕੇ।
ਹਾਂ ਠੀਕ ਹੈ ਜਨਾਬ, thank you ਜੀ, ਬਸ ਮਿਹਰਬਾਨੀ, thank you
ਥੋੜ੍ਹੇ ਵਿਚਾਰ।
ਸੋ ਦੋਸਤੋ, ਇਹ ਆਪਣਾ ਅੱਜ ਦਾ ਸੀ ਬਠਿੰਡਾ ਵਾਲੇ ਕਿਲ੍ਹੇ ਦਾ, ਇਹਨੂੰ ਕਿਲ੍ਹਾ ਮੁਬਾਰਕ ਸਾਹਿਬ ਕਹਿ ਲਓ, ਬਹੁਤ ਸਾਰੇ ਹੋਰ ਨਾਮ ਵੀ ਦਿੱਤੇ ਜਾਂਦੇ ਆ,
ਜੀ।
ਪਰ ਮੈਨੂੰ ਲੱਗਦਾ ਇੱਕ ਰਸੂਲ ਹਮਜ਼ਾ ਤੌਰ ਦੀ ਉਹਨੇ ਆਪਣੀ ਮੇਰਾ ਦਾਗਿਸਤਾਨ ਚ ਲਿਖੀ ਹੈ ਕਿ ਜੇ ਤੁਸੀਂ ਆਪਣੇ ਪਾਸਟ ਤੇ ਬੰਦੂਕ ਨਾਲ ਗੋਲੀ ਚਲਾਓਗੇ ਤਾਂ ਤੁਹਾਡਾ ਭਵਿੱਖ ਤੁਹਾਡੇ ਤੇ ਤੋਪ ਨਾਲ ਗੋਲੇ ਚਲਾਊਗਾ।
ਬਿਲਕੁਲ,
ਜੇ ਅਸੀਂ ਆਪਣਾ ਪਾਸਟ ਨਹੀਂ ਸਾਂਭ ਸਕਦੇ ਨਾ, ਆਪਣੀ ਹਿਸਟਰੀ, ਆਪਣਾ ਇਤਿਹਾਸ ਨਹੀਂ ਸਾਂਭ ਸਕਦੇ, ਅਸੀਂ ਆਪਣਾ ਫਿਊਚਰ ਵੀ ਨਹੀਂ ਬਣਾ ਸਕਦੇ।
ਹੂੰ ਬਿਲਕੁਲ,
ਸੋ ਸਾਨੂੰ ਸੁਚੇਤ ਹੋਣਾ ਪਊ ਆਪਣੇ ਇਤਿਹਾਸ ਪ੍ਰਤੀ, ਆਪਣੀ ਧਰੋਹਰ ਪ੍ਰਤੀ, ਫੇਰ ਹੀ ਅਸੀਂ ਆਪਣਾ ਭਵਿੱਖ ਬਣਾ ਸਕਦੇ ਹਾਂ।
ਹੂੰ ਬਿਲਕੁਲ, ਹੂੰ।
ਸੋ ਇਸੇ ਸੰਦੇਸ਼ ਨਾਲ ਦੋਸਤੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਨਾਲ ਜੁੜੇ ਰਹੋ, ਇਹੋ ਜਿਹੀਆਂ ਤੁਹਾਨੂੰ ਹੋਰ ਬਹੁਤ ਸਾਰੀਆਂ ਥਾਵਾਂ ਦਿਖਾਵਾਂਗੇ ਜੀ। ਬਹੁਤ ਬਹੁਤ ਸ਼ੁਕਰੀਆ।